ਸੰਗਤ ਜੀਓ, ਇਹ ਦਾਸ ਜਿਹੜੀ ਹਰਬਾਣੀ ਸਾਂਝੀ ਕਰਨ ਲੱਗਾ ਹੈ। ਵੀਹ ਹਾੜ ਛਿਆਸਠ ਸੰਮਤ ਸੱਤ, ਬਖਸ਼ੀਸ਼ ਸਿੰਘ, ਕਰਨੈਲ ਸਿੰਘ, ਸਵਰਨ ਸਿੰਘ, ਬੂੜ ਸਿੰਘ, ਕਰਮ ਸਿੰਘ, ਸੰਪੂਰਨ kaur, ਮਸਾ ਸਿੰਘ ਭਲਾਈਪੁਰ, ਪਿੰਡ ਕਾਦਰਾਬਾਦ, ਜ਼ਿਲ੍ਹਾ ਅੰਮ੍ਰਿਤਸਰ। ਸਰਸਾ ਕਹੇ ਜਿਸ ਵੇਲੇ ਗੋਬਿੰਦ ਮੈਨੂੰ ਟੱਪਾ, ਟਾਪੂਆਂ ਦਾ ਡੇਰਾ ਦਿੱਤਾ ਢਾਈਆ। ਅੱਗੇ ਰੂਪ ਤੱਕਿਆ ਨਾਨਕ ਤਪਾ, ਜੋ ਬਿਨ ਪੰਜਾਂ ਤੱਤਾਂ ਸੋਭਾ ਪਾਈਆ। ਉਸ ਨੇ ਸੰਦੇਸ਼ਾ ਹੁਕਮ ਦਿੱਤਾ ਪਤਾ, ਪਤ ਪਰਮੇਸ਼ਵਰ ਭੇਵ ਖੁਲਾਈਆ। ਨਾਲ ਇੱਕੀ ਵਾਰ ਅੱਖਰ ਲਿਖ ਕੇ ਪੱਪਾ, ਧਰਨੀ ਧਰਤ ਧਵਲ ਧੌਲ ਉੱਤੇ ਦਿੱਤਾ ਦਰੜਾਈਆ। ਗੋਬਿੰਦ ਮਾਰ ਗੋਬਿੰਦ ਧਿਆਨ ਮਾਰ ਲੈ ਰਤਾ, ਰਤਨਾ ਮੋਲਕ ਰੂਪ ਧਿਆਨ ਰਖਾਈਆ। ਨਜ਼ਰੀ ਆਏ ਕੋ ਪ੍ਰਭ ਦੀ ਸਤਾ, ਸਤ ਸਤਵਾਦੀ ਸੋਭਾ ਪਾਈਆ। ਜਿਸ ਨੇ ਤੇਰੀ ਅੰਤ ਕਰਾਉਣੀ ਫਤਹ, ਫਤਹ ਫਾਤਿਹਾ ਸਭ ਦਾ ਦੇ ਪੜਾਈਆ। ਸ੍ਰਿਸ਼ਟੀ ਦ੍ਰਿਸ਼ਟੀ ਕੂੜੀ ਕਿਰਿਆ ਕਰੇ ਬਟਾ, ਜੀਰੋ ਅੰਕ ਵੇਖ ਵਿਖਾਈਆ। ਕਿਸੇ ਦੀ ਕੀਮਤ ਰਹੇ ਨਾ ਟਕਾ, ਆਬਰੂ ਖਾਕ ਵਿੱਚ ਮਲਾਈਆ। ਪਟਨੇ ਵਾਲਾ ਆਪਣੇ ਲੱਕ ਦਾ ਵੇਖ ਲੈ ਪਟਾ, ਕਮਰ ਕੱਸਾ ਕੱਸ ਕੇ ਲੈ ਅੰਗੜਾਈਆ। ਤੇਰਾ ਰੂਪ ਪ੍ਰਸਿੱਧ ਹੋਣਾ ਕਲਯੁਗ ਅੰਤਮ ਧਾਰ ਜਟਾ, ਜਟਾ ਯੂਟ ਰਹਿਣ ਕੋਈ ਨਾ ਪਾਈਆ। ਲੇਖਾ ਮੁਕਾਉਣਾ ਜਿਨਾ ਖਾਦਾ ਕੱਟਾ ਬੱਛਾ, ਕਟਾਕਸ਼ ਆਪਣਾ ਨਾਮ ਲਗਾਈਆ। ਕੂੜ ਕਿਰਿਆ ਖਾਕ ਉਡਾਉਣੀ ਮਿੱਟੀ ਘਟਾ, ਚਾਰੋਂ ਕੁੰਟ ਵੇਖ ਵਿਖਾਈਆ। ਸਦੀ ਚੌਦਵੀਂ ਗੇੜਨੀ ਉਲਟੀ ਲੱਠਾ, ਚੱਕਰਵਰਤੀ ਚੱਕਰ ਦੇਣਾ ਲਗਾਈਆ। ਲੈਣਾ ਪੂਰਾ ਕਰਨਾ ਤੀਰਥ ਅੱਠ ਸਠਾ, ਗੰਗਾ ਗੋਦਾਵਰੀ ਜਮਨਾ ਸਰਸਵਤੀ ਵੇਖਣੀ ਚਾਈ ਚਾਈਆ। ਪੇਪ ਖਲਾਉਣਾ ਮੰਦਰ ਮਸਜਿਦ ਸ਼ਿਵ ਦੁਆਲੇ ਮੱਠਾ, ਗੁਰੂ ਗੁਰਦੁਆਰ ਪੜਦਾ ਰਹੇ ਨਰਾਈਆ। ਸ੍ਰਿਸ਼ਟ ਦ੍ਰਿਸ਼ਟੀ ਖੇਲ ਵੇਖਣਾ ਬਾਜੀਗਰ ਨਟਾ, ਨਟੂਏ ਆਪਣਾ ਹੁਕਮ ਵਰਤਾਈਆ।
ਸੱਚ ਦੱਸਾਂ ਤੂੰ ਜੀਵ ਦਿਆਂ ਹਰਨਾ ਚੜਨਾ, ਸੱਚ ਦੱਸਾਂ ਤੂੰ ਜੀਵ ਦਿਆਂ ਚੜਨਾ, ਸ਼ਮਸ਼ਾਨ ਭੂਮੀ ਵਾਲੇ ਫਟਾ, ਮਰਿਆ ਫੇਰ ਨਾ ਕੋਈ ਉਠਾਈਆ, ਜਗਤ ਸਮਾਜ ਦਾ ਰਹੇ ਕੋਈ ਨਾ ਰਟਾ, ਝਗੜਾ ਕਰੇ ਨਾ ਕੋਈ ਲੁਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ ਦੇਵਨ ਹਾਰਾ ਸਾਚਾ ਵਰ, ਹਰ ਸਾਹਿਬ ਸੱਚ ਵਡਿਆਈਆ। ਸਰਸਾ ਪਾਰ ਕਿਨਾਰਾ ਕਹੇ ਜਿਸ ਵੇਲੇ ਗੋਬਿੰਦ ਨੇ ਰਖਿਆ ਕਦਮ, ਕਦੀਮ ਦੇ ਮਾਲਕ ਦਿਆ ਕਮਾਈਆ, ਮੈਨੂੰ ਲੇਖ ਯਾਦ ਆਇਆ ਅਦਮ, ਅਲੀ ਜਾ ਦਿੱਤਾ ਦਰੜਾਈਆ। ਮੈਂ ਖੁਸ਼ੀ ਨਾਲ ਚੁੰਮਿਆ ਕਵਲ ਚਰਨ ਦਾ ਪਦਮ, ਪਦੀ ਕੋ ਵੇਖ ਵਖਾਈਆ। ਜੋ ਇਸ਼ਾਰਾ ਕੀਤਾ ਸੀ ਕ੍ਰਿਸ਼ਨ ਨਾਲ ਯਦਵ ਕਾਨ ਜਦਵ, ਜਦੀ ਆਪਣੀ ਅੱਖ ਖੁਲਾਈਆ। ਮੈਨੂੰ ਯਾਦ ਆਇਆ ਨੂਰ ਇਲਾਹੀ ਅਦਮ, ਰਾਮ ਰਹੀਮ ਬੇਪਰਵਾਹੀਆ। ਮੈਂ ਖੁਸ਼ੀ ਵਿੱਚ ਲੱਗਾ ਭਜਨ, ਭਜਨ ਬੰਦਗੀ ਪਿਛਲੀ ਦਿੱਤੀ ਤਜਾਈਆ। ਨਾਲੇ ਕੂਕ ਕੇ ਕਿਹਾ ਮੈਨੂੰ ਦੁਖੀਆਂ ਦਾ ਮਿਲਿਆ ਸੱਜਣ, ਜੋ ਗਰੀਬਾਂ ਦਾ ਗਰੀਬਾਂ ਹੋਏ ਸਹਾਈਆ। ਮੇਰੇ ਅੰਦਰ ਤਾਲ ਲੱਗਾ ਵੱਜਣ, ਸ਼ਬਦੀ ਅਨਾਦੀ ਸ਼ਬਦ ਅਨਾਦੀ ਨਾਦ ਧੁਨ ਬਜਾਈਆ। ਮੇਰੇ ਘਾਟ ਤੇ ਜੋਤੀ ਦੀਪਕ ਲੱਗਾ ਜਗਨ, ਆਂਦੇ ਅੰਧੇਰਾ ਰਿਆ ਨਰਾਈਆ। ਮੈਂ ਖੁਸ਼ੀ ਵਿੱਚ ਹੋਇਆ ਮਗਨ, ਮਸਤੀ ਵਿੱਚ ਲਈ ਅੰਗੜਾਈਆ। ਗੌਰ ਨਾਲ ਤੱਕਿਆ ਸੂਰਬੀਰ ਦਾ ਬਦਨ, ਨਿਗਾਹ ਨਿਗਾਹ ਵਿੱਚੋਂ ਉਠਾਈਆ। ਉਸ ਵੇਲੇ ਗੋਬਿੰਦ ਨੇ ਇਸ਼ਾਰਾ ਕੀਤਾ, ਸਰਸੇ ਅੰਤਮ ਦਾ ਲੇਖਾ ਵੇਖ ਵਿੱਚ ਅਦਨ, ਆਲਾ ਅਦਨਾ ਕਰੇ ਲੜਾਈਆ। ਸ਼ਰਾ ਸ਼ਰਾ ਨੂੰ ਲੱਗੇ ਵੱਢਣ, ਅੱਗੇ ਹੋ ਨਾ ਕੋਈ ਅਟਕਾਈਆ। ਕਲਮਾ ਕਲਮੇ ਨੂੰ ਲੱਗੇ ਛੱਡਣ, ਸੰਗੀ ਸੰਗ ਨਾ ਕੋਈ ਵਿਖਾਈਆ। ਇਹ ਖੇਲ ਕਰੇ ਸੂਰਾ ਸਰਵੰਗਨ, ਸ਼ਾਹ ਪਾਤਸ਼ਾਹ ਨੂਰ ਅਲਾਈਆ। ਸਰਸੇ ਕਿਆ ਗੋਬਿੰਦ ਉਸ ਵੇਲੇ ਸਾਚੇ ਗੁਰਮੁਖਾਂ ਨਿਰਗੁਣ ਧਾਰ ਕਰਾਈ ਮਜਨ, ਸਰਗੁਣ ਆਪਣਾ ਰੰਗ ਰੰਗਾਈਆ। ਤੇਰਾ ਸਿੱਖ ਤੈਨੂੰ ਮੂਲ ਨਾ ਜਾਏ ਲੱਭਣਾ, ਘਰ ਬੈਠਿਆਂ ਲੈਣਾ ਉਠਾਈਆ। ਤੁਰਦਾ ਸੱਜਣ ਸੁਣਾ ਕੇ ਨਦਨ, ਤੁਰਦਾ ਸ਼ਬਦ ਸੁਣਾ ਕੇ ਨਦਨ, ਸੋਈ ਸੁਰਤੀ ਲੈਣੀ ਜਗਾਈਆ। ਮਾਲਕ ਖਾਲਕ ਬਣ ਕੇ ਆਮੀ ਪਕੜੇ ਕੱਜਨ ਪੜਦੇ ਕੱਜਨ। ਮਾਲਕ ਖਾਲਕ ਬਣ ਕੇ ਆਮੀ ਪੜਦੇ ਕੱਜਨ, ਤੇਰੇ ਆਪਣਾ ਹੱਥ ਟਿਕਾਈਆ। ਤੇਰੇ ਪ੍ਰਕਾਸ਼ ਦੇ ਦੀਪਕ ਜਗਨ, ਪੰਜ ਦੀਪਕ ਦੇਣ ਗਵਾਈਆ। ਉਸ ਵੇਲੇ ਗੋਬਿੰਦ ਨੇ ਸੰਦੇਸ਼ਾ ਦਿੱਤਾ ਹਕਨ, ਹੱਕ ਹੱਕ ਜਨਾਈਆ। ਸਰਸੇ ਜਿਸ ਵੇਲੇ ਪੂਰੇ ਹੋਏ ਅਰਸੇ, ਪੁਰਖ ਅਕਾਲ ਕਰੇ ਤਰਸੇ। ਹੁਕਮੀ ਮੇਰਾ ਅਗੰਮ ਵਰਸੇ, ਮੈਂ ਜਨ ਭਗਤਾਂ ਤੇ ਕੰਢੇ ਆਵਾਂ ਸ਼ਕਨ, ਗੰਢੇ ਆਵਾਂ ਸ਼ਕਨ। ਮੈਂ ਜਨ ਭਗਤਾਂ ਦਰ ਤੇ ਗੰਢੇ ਆਵਾਂ ਸ਼ਕਨ, ਗੰਢ ਪਿਛਲੀ ਯਾਦ ਰਖਾਈਆ। ਭਰਾਂ ਭੰਡਾਰੇ ਖਾਲੀ ਸਖਣ, ਸਖਾਵਤ ਆਪਣਾ ਨਾਮ ਕਰਾਈਆ। ਨਿਜ ਨੇਤਰ ਖੋਲ ਕੇ ਅਖਨ, ਦਰਸ਼ਨ ਦੇਵਾ ਥਾਉ ਥਾਈਆ। ਚੁਰਾਸੀ ਵਿੱਚੋਂ ਬਰੋਲੇ ਮੱਥ ਮੱਖਣ, ਗੁਰਮੁਖ ਆਪਣੇ ਘਰ ਬਸਾਈਆ। ਇੱਕੋ ਘਾਟ ਦੱਸ ਕੇ ਪਤਨ, ਇੱਕੋ ਨਈਆ ਨਾਮ ਚੜਾਈਆ। ਤੂੰ ਮੇਰਾ ਤੂੰ ਮੇਰਾ ਤੇਰਾ ਸਾਰੇ ਨਾਮ ਜਪਨ, ਸੋਹੰਗ ਢੋਲਾ ਗਮ ਅਥਾਈਆ। ਜਨਮ ਕਰਮ ਦੇ ਦੂਰ ਕਰਾਵਾਂ ਪਾਪਨ, ਪਤਿਤ ਪੁਨੀਤ ਬਣਾਈਆ। ਫੇਰ ਬਸਾ ਕੇ ਸਾਚਾ ਬਤਨ, ਬੇਬਤਨਾ ਹੋਵਾਂ ਸਹਾਈਆ। ਹੁਣ ਜਨਮ ਲਿਆ ਵਿੱਚ ਪਟਨ, ਫੇਰ ਸੰਭਲ ਸੋਭਾ ਪਾਈਆ। ਜਗਤ ਬਸੇਰਾ ਰਹਿਣ ਆਵਾਂ ਕਟਨ, ਨੇਤਰ ਨਜ਼ਰ ਕੋਈ ਨਾ ਪਾਈਆ। ਪਿਛਲੀ ਸਭ ਦੀ ਡੋਰੀ ਆਵਾਂ ਕਟਨ, ਕਟਾਕਸ਼ ਧੁਰ ਦਾ ਨਾਮ ਲਗਾਈਆ। ਅੱਗੇ ਇੱਕੋ ਨਾਮ ਕਲਮੇ ਦੀ ਦੱਸ ਕੇ ਰਟਨ, ਰਟਾ ਸ਼ਰਾ ਦਾ ਦਿਆਂ ਚੁਕਾਈਆ। ਕਿਸੇ ਦਾ ਕੋਈ ਚੱਲ ਨ ਦੇਵਾਂ ਜਤਨ, ਜਦਾਰਥ ਪ੍ਰਭ ਦਾ ਹੁਕਮ ਵਰਤਾਈਆ। ਮੇਲ ਮਿਲਾਵਾ ਨਾਲ ਪੁਰਖ ਸਮਰਥਨ, ਵਿਛੋੜਾ ਅੱਗੇ ਰਹੇ ਨ ਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰ ਸਾਚਾ ਵਰ, ਸੱਚ ਦਾ ਹੁਕਮ ਏਕ ਵਰਤਾਈਆ। ਸਰਸਾ ਕਹੇ ਮੇਰੀ ਨਮੋ ਨਮੋ ਬੰਦਨਾ, ਬੰਦਗੀ ਵਿੱਚ ਸੀਸ ਨਵਾਈਆ। ਪੁਰਖ ਅਕਾਲ ਦੇ ਸਾਚੇ ਚੰਦਨਾ, ਚੰਦ ਤੇਰੀ ਰੁਸ਼ਨਾਈਆ। ਤੂੰ ਛੱਡਿਆ ਪੁਰੀ ਆਨੰਦਨਾ, ਆਨੰਦ ਪ੍ਰਭ ਦੇ ਵਿੱਚ ਟਿਕਾਈਆ। ਤੇਰਾ ਫੇਰ ਜੋਤੀ ਦੀਪਕ ਜਗਣਾ, ਨੂਰ ਜਹੂਰ ਕਰੇ ਰੁਸ਼ਨਾਈਆ। ਪਰ ਯਾਦ ਰੱਖੀ ਮੇਰੇ ਵਿੱਚ ਭੇਟਾ ਹੋਣ ਵਾਲਿਆ ਸਾਰਿਆਂ ਸੱਦਣਾ। ਜਿਹੜੇ ਸਰਸਾ 'ਚ ਭੇਟ ਹੋਈ, ਪਰ ਯਾਦ ਰੱਖੀ ਮੇਰੇ ਵਿੱਚ ਭੇਟਾ ਹੋਣ ਵਾਲਿਆਂ ਸਾਰਿਆਂ ਸੱਦਣਾ। ਆਪਣੇ ਨਾਲ ਮਿਲਾਈਆ, ਮੁਹੱਬਤ ਵਿੱਚ ਵੰਜਣਾ, ਨਾਤਾ ਸਕੇ ਨਾ ਕੋਈ ਤੁੜਾਈਆ। ਨਾਮ ਅਗੰਮੇ ਰੰਗਣਾ, ਰੰਗਤ ਇੱਕ ਵਿਖਾਈਆ। ਉਹਨਾਂ ਦੁਆਰਾ ਪੇ ਨਾ ਮੰਗਣਾ, ਕੋਈ ਨਾ ਮੰਗਣਾ, ਭਿਖਾਰੀ ਰੂਪ ਨਾ ਕੋਈ ਵਟਾਈਆ। ਜੀਵਨ ਜਗਤ ਨਾਲ ਹੰਡਣਾ, ਸਗਲਾ ਸੰਗ ਰਖਾਈਆ। ਅੰਗੀਕਾਰ ਲਗਾਉਣਾ ਅੰਗਣਾ, ਬਣਨਾ ਜਨੇ ਦੀ ਮਾਈਆ। ਹੱਥ ਪੁਸ਼ਤ ਪਨਾਹ ਰੱਖਣਾ ਕੰਦਨਾ, ਦੋ ਜਹਾਨਾ ਹੋਣਾ ਸਹਾਈਆ। ਹਾਂਜੀ, ਦੋ ਤਿੰਨ ਲਾਈਨਾਂ ਹੋਰ ਰਹਿ ਗਈਆਂ ਨਾ। ਸੀਸ ਦਸਤਾਰ ਉਹਨਾਂ ਦੇ ਬੰਨਣਾ, ਸਿਰ ਸਰ ਆਪਣੇ ਕਦਮਾਂ ਵਿੱਚ ਰਖਾਈਆ। ਤੇਰੇ ਹੁਕਮ ਦੀ ਕਰੇ ਨਾ ਕੋਈ ਉਲੰਘਣਾ, ਨਾ ਕੋਈ ਮੇਟੇ ਮੇਟ ਮਿਟਾਈਆ। ਤੇਰਾ ਖੇਲ ਵੇਖਾਂ ਮਾਹੀ ਗੋਬਿੰਦ ਧੁਰ ਦੇ ਚੰਦਨਾ, ਪ੍ਰਭੂ ਪ੍ਰਭ ਦੇ ਚੰਦ ਚੰਨ ਤੇਰੀ ਵਡਿਆਈਆ। ਮੇਰੇ ਉੱਤੇ ਕੋਲ ਹੋਇਆ ਇਕਰਾਰ ਹੋਇਆ, ਤੂੰ ਮਾਤਾ ਦੀ ਕੁੱਖੋਂ ਫੇਰ ਨੀ ਜੰਮਣਾ। ਜਣੇ ਦੀ ਬਣੇ ਕੋਈ ਨਾ ਮਾਈਆ, ਸੰਭਲ ਤੇਰਾ ਆਸਨ ਲੱਗਣਾ, ਸੰਭਲ ਆਪਣਾ ਨਾਮ ਟਿਕਾਈਆ। ਮੇਰੀ ਅੰਤ ਅਖੀਰ ਬੇਨਜੀਰ ਸਾਹਿਬ ਸਤਿਗੁਰੂ ਬੰਦਨਾ, ਨਿਵ ਨਿਵ ਲਾਗਾ ਪਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। nehkalank Narayan ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਇੱਕੋ ਰੰਗ ਰੰਗਾਉਣਾ ਆਲਾ ਅਦਨਾ, ਊਚ ਨੀਚ ਰਾਉ ਰੰਕ ਵੱਡਾ ਛੋਟਾ, ਅਮੀਰ ਗਰੀਬ ਨਜ਼ਰ ਕੋਈ ਨਾ ਆਈਆ।
ਊਚ ਨੀਚ ਰਉ ਰੰਕ ਵੱਡਾ ਛੋਟਾ, ਅਮੀਰ ਗਰੀਬ ਨਜ਼ਰ ਕੋਈ ਨਾ ਆਈਆ। ਤੂੰ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।